ਧੰਨ ਧੰਨ ਸ੍ਰੀ Guru Granth Sahib ਮਹਾਰਾਜ ਦੀ ਪਵਿੱਤਰ ਹਜ਼ੂਰੀ 'ਚ ਬੈਠੀ ਸਾਰੀ ਸਾਧ ਸੰਗਤ, waheguru ਜੀ ਕਾ Khalsa, waheguru. ਸਮੂਹ ਸਾਰੀ ਸਾਧ ਸੰਗਤ, ਮਾਈ ਭਾਈ, Sant ਮਹਾਂਪੁਰਸ਼ ਜੋ ਵੀ ਇੱਥੇ ਆਏ ਨੇ, ਅਸੀਂ ਉਹਨਾਂ ਨੂੰ ਆਇਆਂ ਨੂੰ ਜੀ ਆਇਆਂ ਆਖਦੇ ਹਾਂ, ਜਿਨ੍ਹਾਂ ਨੇ ਇਸ ਪਵਿੱਤਰ ਧਰਤੀ ਤੇ ਆ ਕੇ ਆਪਣੇ ਚਰਨ ਪਾਏ ਹਨ। ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ, ਧੰਨਵਾਦੀ ਹਾਂ। ਸਾਧ ਸੰਗਤ ਜੀ, Sant ਮਹਾਰਾਜ Sant ਬਾਬਾ isher Singh Ji, ਜੋ ਕਿ ਆਪ ਪਰਮੇਸ਼ਰ ਨਿਰੰਕਾਰ ਸਨ, ਅਸੀਂ ਕੋਲੇ ਹੋ ਕੇ ਨਜ਼ਦੀਕ ਹੋ ਕੇ ਦੇਖਿਆ ਹੈ। Sant ਬਾਬਾ ਮਾਨ ਸਿੰਘ ਜੀ ਸਾਨੂੰ ਇਕੱਠਿਆਂ ਨੂੰ ਉਹਨਾਂ ਨੇ ਤੋਰਿਆ ਸੀ ਕਿ ਭਾਈ ਇਕੱਠੇ ਰਹਿ ਕੇ ਆਪਣਾ ਜੀਵਨ ਬਤੀਤ ਕਰੋ। Sant ਬਾਬਾ ਮਾਨ ਸਿੰਘ ਜੀ ਨੇ ਆਪਣੀ ਉਮਰ ਪੂਰੀ ਕਰਕੇ ਸੱਚਖੰਡ ਚਲੇ ਗਏ ਨੇ। ਉਹਨਾਂ ਨੇ ਪਹਿਲਾਂ ਹੀ ਦੋ ਸਾਲ ਕਹਿਤਾ ਸੀ ਕਿ ਅਸੀਂ ਛੇਤੀ ਚਲੇ ਜਾਣਾ ਹਾਂ, ਬਾਕੀ ਜਿਹੜੇ ਜਿੰਨੇ ਵੀ ਕਾਰਜ ਨੇ ਉਹ ਸਾਰੇ ਪੂਰੇ ਕਰਕੇ ਆਉਣ। ਉਹਨਾਂ ਦੇ ਜਾਣ ਤੋਂ ਬਾਅਦ Sant ਬਾਬਾ isher Singh ਮਹਾਰਾਜ ਨੇ ਸਾਨੂੰ ਹੁਕਮ ਕੀਤਾ ਕਿ ਕਿ ਰੋਪੜ Sahib ਤੇ ਜਲੰਧਰ Sahib ਵਿਖੇ Gurdwara Sahib ਨੀਂਹ ਰੱਖ ਕੇ ਤਿਆਰ ਕਰੋ। ਜਦ ਤੱਕ ਸਾਰੇ ਕਾਰਜ ਪੂਰੇ ਨਹੀਂ ਹੋਣੇ, ਉਹਨਾਂ ਜਦੋਂ ਜ਼ਰੂਰ ਅਸੀਂ ਚਾਹਾਂਗੇ ਉਦੋਂ ਤੁਹਾਨੂੰ ਬੁਲਾ ਲਾਂਗੇ। ਸੋ Sant ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੈ। Sant ਬਾਬਾ ਮਾਨ ਸਿੰਘ ਜੀ ਨੇ ਲੱਖਾਂ ਬੰਦਿਆਂ ਨੂੰ ਅੰਮ੍ਰਿਤ ਛਕਾਇਆ। ਅੱਜ ਕਿਸੇ ਇੱਕ ਬੰਦੇ ਨੂੰ ਕਹਿ ਦਈਏ ਕਿ ਤੂੰ ਸ਼ਰਾਬ ਛੱਡ ਦੇ, ਉਹ ਉਹ ਇੰਨਾ ਇੰਨਾ ਸੁਣ ਕੇ ਪੰਜਾਹ ਗੱਲਾਂ ਕਰਦਾ ਹੈ ਕਿ ਮੈਂ ਸ਼ਰਾਬ ਚੰਗੀ ਹੁੰਦੀ ਹੈ, ਇਹ ਹੁੰਦਾ ਹੈ। ਕੋਈ ਬੰਦਾ ਇੱਕ ਇੱਕ ਬੰਦਾ ਵੀ ਸ਼ਰਾਬ ਛੱਡਣ ਨੂੰ ਤਿਆਰ ਨਹੀਂ ਹੁੰਦਾ। ਪਰ ਧੰਨ ਨੇ Sant ਬਾਬਾ ਮਾਨ ਸਿੰਘ ਜੀ, ਜਿਨ੍ਹਾਂ ਨੇ ਲੱਖਾਂ ਪ੍ਰਾਣੀਆਂ ਨੂੰ, ਦੇਸ਼ਾਂ ਪ੍ਰਦੇਸ਼ਾਂ ਨੂੰ ਪਿਆਰ ਦੇ ਨਾਲ, ਵਿਚਾਰ ਦੇ ਨਾਲ, Kirtan ਰਾਹੀਂ ਬਿਠਾ ਬਿਠਾ ਕੇ ਕੋਲੇ ਸਮਝਾ ਸਮਝਾ ਕੇ ਕਿ ਮਨੁੱਖਾ ਸਰੀਰ ਮਿਲਿਆ ਹੈ, ਇਹ ਸ਼ਰਾਬ ਪੀਣ ਵਾਸਤੇ ਨਹੀਂ ਮਿਲਿਆ। ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ Guru ਦੇ ਲੜ ਲਾਇਆ ਹੈ। ਅੱਜ ਦੁਨੀਆ ਥਾਂ ਥਾਂ ਤੇ ਉਹਨਾਂ ਦੀਆਂ ਬਰਸੀਆਂ ਮਨਾ ਰਹੀ ਹੈ, ਥਾਂ ਥਾਂ ਦੁਨੀਆ ਯਾਦ ਕਰਦੀ ਹੈ। ਜੋ ਵੀ ਉਹਨਾਂ ਨੇ ਬਚਨ ਕੀਤੇ ਹਨ ਸੇਵਕਾਂ ਨੂੰ, ਸੰਗਤ ਨੂੰ, ਉਹ ਉਹਨਾਂ ਦੇ ਬਚਨਾਂ ਤੇ ਪਹਿਰਾ ਦੇਵੇ। ਜੋ ਪ੍ਰਾਣੀ ਉਹਨਾਂ ਦੇ ਬਚਨ ਤੇ ਪਹਿਰਾ ਦੇਵੇਗਾ, ਉਹਦਾ ਬੇੜਾ ਪਾਰ ਹੋਵੇਗਾ। ਅਸੀਂ ਸ੍ਰੀ Guru Granth Sahib ਦੀ ਹਜ਼ੂਰੀ ਵਿੱਚ ਕਹਿੰਦੇ ਹਾਂ, ਜੋ ਵੀ ਪ੍ਰਾਣੀ ਬਾਬਾ ਮਾਨ ਸਿੰਘ ਜੀ ਦੇ ਬਚਨ ਤੇ ਪਹਿਰਾ ਦੇਵੇਗਾ, ਦਰਗਾਹ ਦੇ ਵਿੱਚ Sant ਬਾਬਾ isher Singh ਮਹਾਰਾਜ, Sant ਬਾਬਾ ਮਾਨ ਸਿੰਘ ਜੀ ਉਹਦਾ ਸਾਥ ਦੇਣਗੇ, ਦਰਗਾਹ ਦੇ ਵਿੱਚ ਉਹਨਾਂ ਨੂੰ ਥਾਂ ਮਿਲੇਗਾ। ਜਿਹੜੇ ਜਿਹੜੇ ਬੰਦਿਆਂ ਨੇ ਜਿਹੜੇ ਜਿਹੜੇ ਬੰਦਿਆਂ ਨੇ Sant ਬਾਬਾ ਮਾਨ ਸਿੰਘ ਜੀ ਨਿੰਦਿਆ ਕੀਤੀ ਹੈ, ਅਸੀਂ ਸਾਰੀ ਜ਼ਿੰਦਗੀ Sant ਬਾਬਾ ਮਾਨ ਸਿੰਘ ਨਾਲ ਪੰਜਾਹ ਸਾਲ ਦੀ ਜ਼ਿੰਦਗੀ ਬਤੀਤ ਕੀਤੀ ਆ, ਉਹਨਾਂ ਵਿੱਚ ਕੋਈ ਕਮੀ ਨਹੀਂ ਸੀ, ਪਰ ਦੁਨੀਆ ਦੇ ਲੋਕਾਂ ਨੇ ਉਹਨਾਂ ਨੂੰ ਬਦਨਾਮ ਕੀਤਾ। ਅਸੀਂ ਮਹਾਰਾਜ ਹਜ਼ੂਰੀ ਵਿੱਚ ਕਹਿੰਦੇ ਹਾਂ, ਉਹਨਾਂ ਵਿੱਚ ਕੋਈ ਕਮੀ ਨਹੀਂ ਸੀ, ਪਰ ਕੋਈ ਇੱਕ ਦੋ ਪ੍ਰਾਣੀ ਐਸੇ ਨੇ ਅੱਜ ਜਿਹੜੇ ਕਿ ਅੱਠ ਦਸ ਸਾਲ ਤੋਂ ਮੰਜੀ ਦੇ ਉੱਪਰ ਰਿੜਕ ਰਹੇ ਨੇ। ਮੈਨੂੰ ਸੁਨੇਹਾ ਮਿਲਿਆ, ਕਹਿੰਦੇ Baba ਜੀ ਕਿਰਪਾ ਕਰੋ। ਮੈਂ ਕਿਹਾ ਕਿਉਂ? ਕਹਿੰਦੇ ਇਹ ਸਾਡੀ ਮਾਤਾ Baba ਜੀ ਨਿੰਦਿਆ ਕਰਦੀ ਰਹੀ ਆ। ਮੈਂ ਕਿਹਾ ਉਹ ਕਿਉਂ? ਮੈਂ ਕਿਹਾ ਉਹ ਤਾਂ ਸੱਚਖੰਡ ਚਲੇ ਗਏ ਨੇ। ਮੈਂ ਕਿਹਾ ਇਹ ਤਾਂ ਉਹੀ ਕਰ ਸਕਦੇ ਨੇ। ਮੈਂ ਕਿਹਾ ਨਾ ਨਿੰਦਿਆ ਕਰਦੇ, ਜਿਹਨੇ ਜਿਹਨੇ ਬਾਬਾ ਜੀ ਨਿੰਦਿਆ ਕੀਤੀ ਉਹਨਾਂ ਨੂੰ ਫਲ ਮਿਲੂਗਾ, ਨਹੀਂ ਬਖਸ਼ੇ ਜਾਣਗੇ। ਸੋ ਸਾਧ ਸੰਗਤ ਨਾਮ ਜਪਿਆ ਕਰੋ, ਭਜਨ ਕਰਿਆ ਕਰੋ। ਸਵੇਰੇ ਉੱਠ ਕੇ, ਅੰਮ੍ਰਿਤ ਵੇਲੇ ਉੱਠ ਕੇ, ਉੱਠਣ ਸਾਰ ਅੱਧਾ ਘੰਟਾ ਪੌਣਾ ਘੰਟਾ ਜਾਪ ਕਰੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ਼ਨਾਨ ਕਰਕੇ ਨਾਮ ਜਪੋ, ਤੁਰਦੇ ਫਿਰਦੇ ਉੱਠਦੇ ਬਹਿੰਦੇ ਸੌਂਦੇ ਜਾਪ ਕਰੋ, ਇਹੀ ਕੁਝ ਤੁਹਾਡੇ ਨਾਲ ਜਾਣਾ ਹੈ। ਗੁਰੂ ਘਰ ਆ ਕੇ ਸੇਵਾ ਕਰੋ, ਹੱਥੀਂ ਭਾਂਡੇ ਮਾਂਜੋ, ਬਰਤਨ ਮਾਂਜੋ, ਜੋੜੇ ਝਾੜੋ, ਬਾਣੀ ਪੜ੍ਹੋ। ਜਿੰਨਾ ਜਿੰਨਾ ਸਮਾਂ ਆਪ ਜੀ ਜਾਪ ਕਰੋਗੇ, ਮਹਾਰਾਜ ਕਹਿੰਦੇ ਊਠ ਤੇ ਬੈਠਤ ਸੋਵਤ ਨਾਮ ਕਹੋ ਨਾਨਕ ਜਨ ਕੈ ਸਦਕਾਮ। ਸੋ ਸਾਧ ਸੰਗਤ ਜੀ ਭਜਨ ਕਰਿਆ ਕਰੋ, ਹਉਮੈ ਨੂੰ ਛੱਡੋ। ਹਉਮੈ ਜਦ ਜਦ ਤੱਕ ਇਨਸਾਨ ਦੇ ਅੰਦਰ ਹਉਮੈ ਹੈ ਤਦ ਤੱਕ ਨਾਮ ਨਹੀਂ ਵਸਦਾ। ਹਉਮੈ ਨਾਮੇ ਨਾਲ ਵਿਰੋਧ ਹੈ, ਨਾਮ ਨਾ ਵਸੇ ਆਏ। ਸੋ ਸਾਧ ਸੰਗਤ ਜੀ, ਕੋਈ ਕਹਿੰਦਾ ਮੈਂ ਬਹੁਤ ਸੋਹਣਾ ਹਾਂ, ਮੇਰੇ ਕੱਪੜੇ ਬੜੇ ਸੋਹਣੇ ਹਨ, ਮੇਰੀ ਕੋਠੀ ਬੜੀ ਵੱਡੀ ਹੈ, ਮੇਰੇ ਕੋਲ ਜ਼ਮੀਨਾਂ, ਇਹ ਵੀ ਹੰਕਾਰ ਹੈ। ਹਉਮੈ ਨੂੰ ਤਿਆਗਣਾ ਹੈ, ਨਾਮ ਜਪਣਾ ਹੈ। ਨਾਮ ਤੋਂ ਬਿਨਾਂ ਅੱਗੇ ਦਰਗਾਹ ਵਿੱਚ ਕਿਸੇ ਨੇ ਸਾਥ ਨਹੀਂ ਦੇਣਾ। ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ। ਹਉਮੈ ਕਰਕੇ ਇਨਸਾਨ ਜਨਮ ਮਰਨ ਦੇ ਚੱਕਰ ਪੈਂਦਾ ਹੈ। ਹਉਮੈ ਕਰਕੇ ਹੀ ਚੁਰਾਸੀ ਲੱਖ ਜੂਨੀ ਵਿੱਚ ਭਟਕਦਾ ਹੈ। ਅਗਰ ਆਪ ਜੀ ਨਿਮਰਤਾ ਗਰੀਬੀ ਵਿੱਚ ਰਹੋਗੇ, ਸੰਤਾਂ ਮਹਾਂਪੁਰਸ਼ਾਂ ਦਾ ਜਿਹੜਾ ਗਹਿਣਾ ਹੈ ਉਹ ਨਿਮਰਤਾ ਹੈ। ਨਿਮਰਤਾ, ਭਗਤੀ, ਪ੍ਰੇਮ, ਸ਼ਰਧਾ, ਸੋ ਨਿਮਰਤਾ ਧਾਰਨ ਕਰੋ। ਕੋਈ ਮਹਾਤਮਾ ਸੀ, ਤੁਰੇ ਜਾਂਦੇ ਸੀ, ਅੱਗੇ ਕੋਈ ਬੱਕਰੀ ਦਾ ਲੇਲਾ ਮੈਂ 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 ਕਰ ਰਿਹਾ। ਮਹਾਤਮਾ ਕਹਿੰਦੇ ਮੈਂ ਮੈਂ ਨਾ ਕਰ, ਤੂੰ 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 ਕਰ। ਫਿਰ ਕਹਿੰਦਾ ਮੈਂ ਮੈਂ ਮੈਂ। ਮਹਾਤਮਾ ਕਹਿੰਦੇ ਮੈਂ ਮੈਂ ਨਾ ਕਰ, ਤੂੰ ਤੂੰ ਕਰ। ਤੂੰ ਸੰਸਾਰ ਵਿੱਚ ਤੂੰ ਹੀ ਤੂੰ, ਤੂੰ ਹੀ ਤੂੰ ਦਾ ਆਵਾਜ਼ ਦੇ। ਨਹੀਂ, ਸਮਾਂ ਆਇਆ ਸੋ ਕਿਸੇ ਸਟੇਜ ਤੇ ਲੱਗੀ ਸੀ ਤਾਂ ਝਟਕਾ ਨੂੰ ਝਟਕਾਤਾ, ਉੱਥੇ ਸਰੰਗੀ ਦੇ ਉੱਪਰ ਚੜ੍ਹ ਕੇ ਕਹਿ ਕੀ ਕਹਿ ਰਿਹਾ ਉਹ? ਤੂੰ ਹੀ ਤੂੰ, ਤੂੰ ਹੀ ਤੂੰ। ਮਹਾਰਾਜ ਕਹਿੰਦੇ ਹੁਣ ਜੋ ਤੂੰ ਤੂੰ ਕਰਦਾ ਹੈ, ਜਦੋਂ ਅਸੀਂ ਕਿਹਾ ਸੀਗਾ ਤੂੰ ਤੂੰ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ। ਤੂੰ ਤੂੰ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ।
ਤੂੰ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ। ਤੂੰ ਹੀ ਤੂੰ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ।
ਤੂੰ ਤੂੰ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ। ਤੂੰ ਤੂੰ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ।
ਤੂੰ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ। ਤੂੰ ਹੀ ਤੂੰ ਦੀ ਆਵਾਜ਼ ਪਈ ਆਉਂਦੀ ਏ, ਹੱਡ ਮਾਸ ਕੋਈ ਨਾ ਰਿਹਾ।
ਮਹਾਂਪੁਰਖ ਕਹਿੰਦੇ ਭਾਈ ਜੋ ਪ੍ਰਾਣੀ ਨਾਮ ਜਪਦਾ ਹੈ, ਪਰਮੇਸ਼ਰ ਦਾ ਨਾਮ, ਦਸਵੇਂ ਪਾਤਸ਼ਾਹ ਨੇ ਤਾਂ ਇੰਨੇ Granth ਲਿਖਤੇ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ ਹੀ ਕਰਦੇ ਕਰਦੇ ਮਹਾਰਾਜ ਪਰਮੇਸ਼ਰ ਸੀ ਦਸਵੇਂ ਪਾਤਸ਼ਾਹ ਆਪ ਅਕਾਲ ਪੁਰਖ। Guru Granth Sahib ਮਹਾਰਾਜ ਦੀ ਹਜ਼ੂਰੀ ਵਿੱਚ ਸੰਗਤ ਅੱਜ ਪ੍ਰਣ ਕਰਕੇ ਜਾਓ, ਸਵੇਰੇ ਉੱਠ ਕੇ ਜ਼ਰੂਰ ਅੱਧਾ ਪੌਣਾ ਘੰਟਾ ਨਾਮ ਜਪਾਂਗੇ, ਵਾਹਿਗੁਰੂ ਦਾ ਵਾਹਿਗੁਰੂ ਦਾ ਜਾਪ ਕਰਾਂਗੇ। ਸੋ ਸਾਧ ਸੰਗਤ ਦੀ ਭਜਨ ਕਰਿਆ ਕਰੋ। ਸਤਿਨਾਮ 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 ਜੀ, ਸਤਿਨਾਮ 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 ਜੀ।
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 ਸੋ ਸਾਧ ਸੰਗਤ ਜੀ, ਇੰਨੇ ਕੁ ਬਚਨ ਪ੍ਰਵਾਨ ਕਰੋ। ਵਾਹਿਗੁਰੂ Khalsa, ਵਾਹਿਗੁਰੂ।